ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪਾਪਾ ਜੀ, ਠੀਕ ਹੋ?
ਠੀਕ ਹੈ ਜੀ।
ਮੈਂ ਕਿਹਾ ਸੀ ਨਾ ਮੈਂ ਆਉਂਗੀ ਦੁਬਾਰਾ, ਤੇ ਮੈਂ ਤਾਂ ਹੀ ਮਿਲਣ ਆਈ ਆ। ਆਹ ਬੋਰਡ ਜੇ ਤਾਂ ਲਵਾਤੇ।
ਹਾਂਜੀ ਹਾਂਜੀ।
ਕੋਈ ਫਰਕ ਪਿਆ?
ਬਹੁਤ ਜੀ।
ਫਰਕ ਹੈ?
ਹਾਂ, ਖੜ ਜਾਂਦੀ।
ਰੁਕਦੇ ਆ ਹੁਣ ਲੋਕ?
ਰੁਕਦੇ ਆ।
ਅੱਛਾ।
ਜਿਉਂਦੇ ਰਹੋ, ਭਗਵਾਨ ਤੁਹਾਨੂੰ ਵਧੀਆ ਵਧੀਆ ਉਮਰਾਂ ਦੇ।
ਚਲੋ। ਤੇ ਇਹ ਸਾਡੇ ਮਹਿਕਮੇ ਵਾਲੇ ਮੁੰਡਾ ਕਰਨ, ਇਹਨਾਂ ਨੂੰ ਆਪਾਂ ਕਿਹਾ ਸੀ ਵੀ ਦੂਜੀ ਦੇਵਾਂਗੇ, ਲਿਆਓ ਫਿਰ।
ਜਿਉਂਦੇ ਰਹੋ, ਭਗਵਾਨ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ ਮਹਾਰਾਜ।
ਚਲੋ ਕੋਈ ਨਹੀਂ ਬਾਪੂ ਜੀ, ਤੁਸੀਂ ਮਿਹਨਤ ਕਰਦੇ ਹੋ।
ਸਾਰਿਆਂ ਨੂੰ ਤੰਦਰੁਸਤੀ ਜਿਉਂਦੇ ਰਹੋ, ਜਿਉਂਦੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ।
ਕੋਈ ਇਹ ਉਧਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ। ਠੀਕ ਹੋ? ਆ ਵਧੀਆ ਹੋ ਗਿਆ ਕੰਮ?
ਹਾਂਜੀ, ਠੀਕ ਹੋ।
ਤੇ ਹੁਣ ਰੁਕਣ ਲੱਗ ਗਏ ਲੋਕ?
ਉਸ ਕੁਛ ਫਰਕ।
ਕੁਛ ਫਰਕ ਹੈ।
ਕੁਛ ਫਰਕ।
ਇੱਕ ਕਰਨ ਕਿੱਥੇ ਆ? ਇੱਕ ਆਪਾਂ ਕਿਹਾ ਸੀ ਉਹ ਬੇਨਤੀ ਬੱਸ ਸਟਾਪ ਲਾਤਾ ਲਾ ਕੋਈ ਨਹੀਂ, ਪੈ ਜਾਊਗਾ ਫਰਕ।
ਮੈਂ ਅੱਗੇ ਲਾਇਆ। ਮੈਮ, ਇਹ ਉੱਥੇ।
ਹੋਰ ਆਪਾਂ ਲੋਕਾਂ ਨੂੰ ਬੇਨਤੀਆਂ ਕਰਾਂਗੇ ਵੀ ਬਜ਼ੁਰਗ ਮਿਹਨਤ ਕਰਦੇ ਆ, ਇਹਨਾਂ ਦੀ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ। ਤੇ ਕੋਈ ਵੀ ਲੋੜ ਹੋਵੇ, ਆਹ ਮੁੰਡਾ ਸਾਡੇ ਮਹਿਕਮੇ ਦਾ, ਇਹਦਾ ਨੰਬਰ ਦੇ ਜਾਂਦੀ ਆ, ਜਦੋਂ ਮਰਜ਼ੀ ਫੋਨ ਕਰ ਲਿਓ।
ਇੱਕ ਬੇਨਤੀ ਹੈ ਜੀ ਸਾਡੀ ਹੋਰ।
ਠੀਕ ਹੈ। ਹੂੰ।
ਸਾਨੂੰ ਨਾ ਭਲਾ ਚਾਦਰਾਂ ਪਾ ਦੇ, ਸ਼ੈੱਡ ਪਾ ਕੇ ਦੇ ਦਿਓ।
ਸ਼ੈੱਡ ਪਾ ਕੇ ਦਈਏ। ਲੈ ਕਰਨਾ, ਉਹ ਡਿਮਾਂਡ ਆ ਗਈ। ਠੀਕ ਹੈ, ਹਾਂ, ਧੁੱਪ ਬਹੁਤ ਹੈ।
ਕਣੀ ਚ ਧੁੱਪ ਚ ਬਹੁਤ ਹੈ।
ਹਾਂ, ਧੁੱਪ ਬਹੁਤ ਹੈ, ਸ਼ੈੱਡ ਪਾ ਕੇ ਦਿੰਦੇ ਆ।
ਇੰਨਾ ਜ਼ਰੂਰਤ
ਸਤਿ ਸ਼੍ਰੀ ਅਕਾਲ। ਚਲੋ ਸ਼ੈੱਡ ਆਪਾਂ ਕਿੱਥੇ ਕੁ ਚਾਹੀਦਾ ਸ਼ੈੱਡ?
ਸ਼ੈੱਡ ਜੀ ਉੱਥੇ ਸਾਨੂੰ ਜਿੱਥੇ ਅਸੀਂ ਖੜੇ ਹਾਂ।
ਅੱਛਾ, ਚਲੋ ਆਪਾਂ ਪਹਿਲਾਂ ਬਜ਼ੁਰਗਾਂ ਦੀ ਗੱਲ ਸੁਣੀਏ ਨਾ।
ਹਾਂ, ਸੁਣ ਲਓ ਪਹਿਲਾਂ।
ਠੀਕ ਹੈ, ਇਹ ਸ਼ੈੱਡ ਵਾਲਾ ਮੇਨ ਤੇ ਉਹ ਠੀਕ ਹੈ।
ਪਾਸੇ ਬਣਾ ਦਿਓ ਜੀ ਇੱਕ।
ਠੀਕ ਹੈ, ਮੈਂ
ਤੇ ਚਲੋ ਠੀਕ ਹੈ, ਆਪਣੇ ਹਾਂ, ਆ ਜਾਓ, ਆ ਜਾਓ। ਇਹ ਆ ਤੁਹਾਨੂੰ ਲੈ ਕੇ ਜਾਣਾ ਪੈਣਾ।
ਉਧਰ ਉਧਰ ਇਲੈਕਟ੍ਰਿਕ ਵੀਲਚੇਅਰ।
ਇਹ ਉੱਚੀ ਨੀਵੀਂ ਜੀ ਖੜੀ ਆ, ਇਹਦੇ ਵਿੱਚ ਰੱਖੇ ਵੀ ਜਾਣਗੇ ਮਰੁੰਡੇ।
ਗੁਰਪ੍ਰੀਤ,
ਇਹ ਥੋੜੇ ਜਿਹੇ ਇਹਨਾਂ ਨੂੰ ਚਲਵਾ ਕੇ ਦਿਖਾ ਦੇਣਾ ਵੀ ਹਨਾ। ਹਾਂ, ਸਟਾਰਟ ਕਰਕੇ ਨਾ ਦਿਖਾ ਦੇਣਾ। ਇਹ ਤੇ ਜ਼ੋਰ ਘੱਟ ਲੱਗੂਗਾ ਹੁਣ। ਹਾਂ, ਇਹ
ਔਨ ਹੋ ਜਾਂਦੀ ਹੈ ਜੀ, ਠੀਕ ਹੈ ਜੀ। ਹਾਂ, ਔਨ ਹੋ, ਇਹਨੂੰ ਥੋੜੀ ਰੇਸ ਕਰੋਗੇ ਤਾਂ ਅੱਗੇ
ਹਜੇ ਹਜੇ ਖਿੱਚ ਕੇ ਅੱਗੇ ਕਰ ਦੋ।
ਠੀਕ ਹੈ ਜੀ। ਤੇ
ਹੌਲੀ ਹੌਲੀ ਹੌਲੀ, ਹਾਂ, ਨਾਲ ਹੀ ਬ੍ਰੇਕ।
ਛੱਡੋ ਛੱਡੋ, ਬ੍ਰੇਕ ਕਰਕੇ ਤੇ ਪਿੱਛੇ
ਇਹ ਸਿਖਾ ਦੇਣਾ ਤੁਸੀਂ, ਹਾਂ, ਸਿਖਾ ਦੇਣਾ।
ਤੁਹਾਨੂੰ ਪਤਾ ਹੀ ਹੈ, ਬਸ ਜਦੋਂ ਤੁਸੀਂ ਖੜਾਉਣਾ ਹੈ, ਇਹਨੂੰ ਜ਼ਰੂਰ ਬੰਦ ਕਰਨਾ।
ਪਿੱਛੋਂ ਕਰਦੇ ਇਹਨਾਂ ਨੂੰ ਟ੍ਰੇਨਿੰਗ ਦੇ ਕੇ।
ਇਹ ਇਹ ਤੁਹਾਨੂੰ ਸਿਖਾ ਦੇਣਗੇ ਬਾਪੂ ਜੀ ਇਹ ਚਲਾਉਣੀ।
ਚੰਗਾ ਜੀ।
ਠੀਕ ਹੈ, ਇਹਦੇ ਪਿੱਛੇ ਆਪਦੇ ਮਰੁੰਡੇ ਰੱਖ ਲਿਆ ਕਰਿਓ।
ਠੀਕ ਹੈ।
ਠੀਕ ਹੈ, ਚਲੋ ਠੀਕ ਹੈ ਜੀ, ਠੀਕ ਹੈ, ਓਕੇ।
ਦੇਵੇ ਮਹਾਰਾਜ।
ਠੀਕ, ਓਕੇ ਜੀ।
ਚੜ੍ਹਦੀਆਂ ਕਲਾ ਰੱਖੋ ਇਸ ਤਰ੍ਹਾਂ ਹੀ ਜਿਵੇਂ।
ਮਰੁੰਡੇ ਤਾਂ ਲੈ ਲਓ ਬਾਬਿਆਂ ਤੋਂ।
ਹਾਂਜੀ, ਲੈ ਲੈ।
ਕੁਛ
ਨਾ ਫਲਾਈਓਵਰ ਤੋਂ ਬੱਸਾਂ ਨਾ ਤੇਜ਼ ਆਉਂਦੀਆਂ ਜਾਂ ਗੱਡੀਆਂ।
ਅੱਛਾ।
ਤਾਂ ਬੋਰਡ ਇੱਥੇ ਲਵਾਈ, ਇਹ ਰੁਕਦੇ ਅੱਗੇ ਆ ਜੀ। ਬੋਰਡ ਪਹਿਲਾਂ ਵੇਖ ਕੇ ਫਿਰ ਉੱਥੋਂ ਤੱਕ ਰੁਕ ਜਾਇਆ ਕਰਨਗੀਆਂ ਗੱਡੀਆਂ ਜੀ।
ਅੱਛਾ। ਹਾਂ, ਚਲੋ ਆਪਾਂ ਇੱਕ ਇਹਨਾਂ ਦੀ ਵੀ ਮੰਗ ਹੈ, ਜਿਹੜੀ ਬੱਸ ਇੱਥੇ ਰੁਕੇ।
ਹਾਂਜੀ।
ਉਹਨੂੰ ਆਪਾਂ ਲਿਖ ਕੇ ਦੇ ਦਿੰਦੇ, ਉਹ ਵੀ ਤੁਹਾਡਾ ਹੱਲ ਕਰ ਦਿੰਦੇ।
ਬਾਕੀ ਮੈਮ, ਇਹਨਾਂ ਦੇ ਪਿੰਡ ਵਿੱਚ ਅਸੀਂ ਹੁਣ ਕੈਂਪ ਲਗਵਾਉਣ ਲੱਗੇ ਆ।
ਅੱਛਾ।
ਜਿੰਨੇ ਬਜ਼ੁਰਗਾਂ ਦੀ ਨੈਸ਼ਨਲ ਦੀ ਪੈਨਸ਼ਨ ਹੋਈ ਤੇ ਜਿਹੜੇ ਸਾਈਕਲ ਵਗੈਰਾ ਜਿਹਨੂੰ ਵੀ ਹੋਰ ਚਾਹੀਦੇ ਹੋਏ, ਬਾਕੀ ਸਾਰਾ ਸਮਾਨ।
ਬਸ ਫਿਰ ਵਧੀਆ ਕਰਵਾ।
ਪੰਜ ਤਰੀਕ ਨੂੰ ਡੀ ਸਾਹਿਬ ਨਾਲ ਮੀਟਿੰਗ ਹੋਊਗੀ ਮੈਮ।
ਅੱਛਾ।
ਬਸ ਹੁਣ ਅਸੀਂ ਥੋੜੇ ਦਿਨਾਂ ਦੇ ਵਿੱਚ ਇਹਨਾਂ ਦਾ ਡਾਟਾ ਇਕੱਠਾ ਕਰ ਰਹੇ ਹਾਂ।
ਠੀਕ। ਹਾਂ।
ਫਿਰ ਕੈਂਪ ਲਗਵਾ
ਫਰਕ ਪੈ ਗਿਆ ਕੁਛ, ਰੁਕਣ ਲੱਗ ਗਏ ਲੋਕ। ਕੋਈ ਨਹੀਂ, ਹੋਰ ਰੁਕ ਜਾਣਾ। ਠੀਕ ਹੈ ਜੀ, ਠੀਕ ਹੈ, ਠੀਕ।
ਮੈਡਮ ਜੀ, ਸਾਡੀ ਪੈਨਸ਼ਨ ਲਵਾਓ ਜੀ, ਪੰਜਾਹ ਪਚਵੰਜਾ ਸਾਲ ਸਾਲ ਦੀ ਹੈ ਜੀ।
ਕਰਨ ਪੈਨਸ਼ਨ ਕੇਸ ਆ ਗਿਆ, ਪੈਨਸ਼ਨ ਦੇ ਦਿਓ, ਆਧਾਰ ਕਾਰਡ ਦੇ ਦਿਓ।
ਸਾਈਕਲ ਚੱਲਦੇ ਨੇ।
ਤੁਸੀਂ ਅਠਵੰਜਾ ਸਾਲ ਤੇ ਪੈਂਹਠ ਸਾਲ ਰੱਖੀ ਹੋਈ ਹੈ ਤੇ ਪੰਜਾਹ ਸਾਲ।
ਕੋਈ ਨਹੀਂ, ਆਧਾਰ ਕਾਰਡ ਲਓ ਤੁਸੀਂ ਇਹਨਾਂ ਦੇ, ਕਰਵਾ ਦਿੰਦੇ। ਲੱਗੀ ਹੋਈ ਨਹੀਂ, ਇਹਨਾਂ ਦੀ ਨਹੀਂ ਲੱਗੀ। ਹਾਂ।
ਨਿਗਾਹ ਹੈ ਨਹੀਂ ਜਮਾ।
ਅੱਛਾ।
ਡੇਢ ਕਿਲੋਮੀਟਰ ਦੋ ਕਿਲੋਮੀਟਰ ਜਾਣਾ ਪੈਂਦਾ ਘਰੋਂ।
ਅੱਛਾ।
ਤੇ ਕਿਰਪਾ ਕਰੋ ਥੋੜ੍ਹੀ ਬਹੁਤੀ।
ਇਹਨਾਂ ਦਾ ਦੇਖ ਲਓ ਕੀ ਕਰ ਸਕਦੇ ਆਪਾਂ, ਇਲਾਜ ਕਰਵਾ ਦਿੰਦੇ।
ਹੈ ਨਹੀਂ।
ਠੀਕ ਹੈ ਜੀ, ਠੀਕ।
ਸੱਠ ਸਾਲ ਤੋਂ ਘੱਟ ਆ।
ਕਰਵਾ ਦਿੰਦੇ ਬਾਪੂ। ਹਾਂਜੀ, ਕੀ ਕਰਵਾਉਣਾ ਹੈ?
ਰੋਟੀ ਬਾਰੇ ਕੋਈ ਬੰਦੋਬਸਤ ਜੀ।
ਅੱਛਾ।
ਪੈਨਸ਼ਨ ਦਾ ਕੋਈ।
ਇਹਨਾਂ ਦਾ ਲੈ ਲਓ ਆਧਾਰ ਕਾਰਡ, ਜੋ ਵੀ ਆਪਾਂ ਕਰ ਸਕਦੇ ਕਰ ਦਿੰਦੇ ਕਰ ਦਿੰਦੇ ਬਾਪੂ ਜੀ, ਸਾਰਿਆਂ ਦਾ ਹੱਲ ਕਰ ਕਰਵਾ ਦਿੰਦੇ, ਕਰਵਾ।
ਕੈਂਪ ਦੇ ਵਿੱਚ
ਮੇਰੇ ਨਿਆਣੇ ਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ ਹੈ। ਇਹ ਮਰੂੰਡੇ ਨਹੀਂ ਲਏ ਇਹਨਾਂ ਦੇ? ਲੈ ਲੈ, ਬਾਪੂ ਤੋਂ ਵੀ ਲਓ। ਦੇ ਦੋ ਮੈਨੂੰ, ਦੇ ਦੋ। ਚਿੰਦਰ, ਕੱਢ ਪੈਸੇ ਦੇ ਬਾਪੂ ਨੂੰ। ਕਿੰਨੇ ਦੇ ਹੋਗੇ? ਹਾਂ, ਇੱਧਰ ਵੀ ਦੇ ਦੇ ਸ਼ਿੰਦਰ, ਇੱਧਰ ਵੀ ਦੇ ਸ਼ਿੰਦਰ ਪੈਸੇ।
ਜੀ ਦੇਣਾ, ਸਾਰੇ ਇਕੱਠੇ ਦੇ ਦੇਣਾ।
ਦੇ ਦੇ ਸ਼ਿੰਦਰ। ਠੀਕ ਹੈ ਜੀ, ਧੰਨਵਾਦ।
ਦੇ ਦਿਓਗੇ ਜੀ, ਦੋ ਸੌ ਦੇ ਦਿਓਗੇ।
ਆਓ ਬਾਪੂ ਤੋਂ ਵੀ ਲੈ ਲੈ। ਆ ਲਓ ਬਾਪੂ ਜੀ, ਆ ਲਓ, ਆਪੇ ਕਰ ਲਓ।
ਆ ਦੋਵਾਂ ਦੇ ਸੌ ਹੋ ਗਏ, ਕਿੰਨਾ ਹੋ ਗਿਆ? ਛੇ ਸੌ ਤਿੰਨ ਹੋ ਗਏ, ਚਾਰ ਪੈਕਟ।
ਉਹ ਮੁੰਡੇ ਤੋਂ ਲੈ ਲਓ ਪੈਸੇ।
ਕਿੰਨੇ ਹੋ ਗਏ ਜੀ? ਸਾਰੇ ਇਕੱਠੇ
ਦੇ ਦੇ, ਸਾਰਿਆਂ ਦੇ ਦੇ ਦੇ। ਠੀਕ ਹੈ, ਠੀਕ ਹੈ।
ਕੋਈ ਰਹਿ ਗਿਆ ਤਾਂ ਬਾਪੂ ਦੇ ਦਿਓ।
ਮੈਂ ਪੈਸੇ ਦਿੰਦਾ ਬਾਪੂ ਇੱਧਰ।
ਧੰਨਵਾਦ। ਆਓ ਲੈ ਲਓ ਪੈਸੇ ਉਧਰੋਂ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕਿੱਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ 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 ਨੌਂ ਨੌਂ।